ਜੇ ਬਾਬਾ ਜੀਵਨ ਸਿੰਘ ਸਾਹਿਬ ਜੀ ਦਾ ਇਤਿਹਾਸ ਪੜ੍ਹੀਏ, ਸਭ ਤੋਂ ਵੱਡੀ ਕੁਰਬਾਨੀ ਮਜਬੀ ਸਿੰਘਾਂ ਦੀ ਕੁਰਬਾਨੀ ਕੋਈ ਛੋਟੀ ਨਹੀਂ। ਗੁਰੂ ਖਾਲਸਾ ਜੀ, ਮਜਬੀ ਸਿੰਘਾਂ ਦਾ ਇਤਿਹਾਸ ਪੜ੍ਹੀਏ ਤੇ ਯਾਦ ਕਰ ਲਓ ਸ੍ਰੀ ਦਮਦਮਾ ਸਾਹਿਬ। ਕਲਗੀਧਰ ਜੀ ਆਸਣ ਤੇ ਬੈਠੇ ਮਹਾਰਾਜ, ਤੇ ਡੱਲਾ ਕਹਿੰਦਾ, ਮਹਾਰਾਜ ਆਪ ਜੀ ਉੱਤੇ ਇੰਨੀ ਫੌਜ ਚੜ੍ਹ ਕੇ ਆ ਗਈ, ਮੂੰਹ ਨਾਲ ਕਹਿ ਦੇਣਾ 10 ਲੱਖ ਬੰਦਾ ਕਿੰਨਾ ਹੋਵੇਗਾ? 10,000 ਬੰਦਾ ਵੇਖ ਕੇ ਅੱਖਾਂ ਖੁੱਲ ਜਾਂਦੀਆਂ, ਇੰਨਾ ਬੰਦਾ। ਜਿੱਥੇ 10 ਲੱਖ ਹੋਵੇ ਕਿੰਨਾ ਇਕੱਠ ਹੋਊਗਾ ਖਾਲਸਾ ਜੀ? ਤੇ 10 ਲੱਖ ਬੰਦਾ ਚੜ੍ਹ ਕੇ ਆ ਗਿਆ ਕਲਗੀਧਰ ਸਾਹਿਬ ਦੇ ਉੱਤੇ, ਤੇ ਮਹਾਰਾਜ ਬਾਜਾਂ ਵਾਲੇ ਗੁਰਦੇਵ ਨੂੰ ਪ੍ਰਵਾਹ ਕੋਈ ਨਹੀਂ। ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਮਹਾਰਾਜ ਦਸਵੇਂ ਪਾਤਸ਼ਾਹ ਜੀ ਲੜ ਰਹੇ ਨਾ ਮੁਗਲਾਂ ਦੇ ਨਾਲ, ਆਪਣਾ ਤੀਰ ਕੱਢਦੇ, ਖੱਪਰਾ ਤੀਰ। ਅੱਜ ਕੱਲ ਨਾ ਖਾਲਸਾ ਜੀ ਸਾਡੇ ਵਰਗੇ ਗੁਰੂ ਤੇ ਸ਼ੰਕਾ ਕਰਦੇ ਨੇ ਕਿ ਇੱਕ ਤੀਰ ਦੇ ਨਾਲ 10,000 ਬੰਦਾ ਕਿੱਦਾਂ ਮਰ ਜੂ? 10,000 ਬੰਦਾ ਨਾ ਵੇਖੋ, ਕਲਗੀਧਰ ਜੀ ਵੇਖੋ ਤੀਰ ਕਿੱਡਾ ਕੁ ਹੈ। ਜਿਹੜਾ ਪਾਤਸ਼ਾਹ 13 ਮਣ ਕੁਆਂਟਲ ਕਮਾਨ ਚੱਕਣਾ ਜਾਣਦਾ ਤੇ ਤੀਰ ਕਿੱਡੀ ਜ਼ੋਰ ਦੀ ਛੱਡਦੇ ਹੋਣਗੇ ਮਹਾਰਾਜ। ਕਈ ਮਤ ਬੁੱਧੀ ਕਲਗੀਧਰ ਦੇ ਉੱਤੇ ਵੀ ਉਂਗਲ ਚੱਕ ਦਿੰਦੇ ਨੇ ਕਿ ਮਹਾਰਾਜ ਸਾਡੇ ਵਰਗੇ ਹੀ ਨੇ, ਸਾਡੇ ਵਿੱਚੋਂ ਹੀ ਖਾਲਸਾ ਜੀ। ਕਹਿ ਦਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਤਿਹਾਸ ਪੜ੍ਹਦੇ, ਕਹਿੰਦੇ ਕਿ ਮਹਾਰਾਜ ਨੇ ਇੱਕ ਤੀਰ ਦੇ ਨਾਲ 10,000 ਦੀ ਇੱਕ ਵਿੰਨ ਦਿੱਤੀ ਹੈ, ਕਿੱਦਾਂ ਹੋ ਸਕਦਾ? ਹੋ ਕਿਉਂ ਨਹੀਂ ਸਕਦਾ? ਉਹ ਤਾਂ ਦੀਨ ਦੁਨੀਆ ਦਾ ਮਾਲਕ ਹੈ, ਉਹ ਕਰ ਕੀ ਨਹੀਂ ਸਕਦੇ ਮਹਾਰਾਜ ਦਸਵੇਂ ਪਾਤਸ਼ਾਹ? ਉਹਨਾਂ ਨੂੰ ਪੁੱਛੋ ਕਿ ਮਹਾਰਾਜ ਕਰ ਕੀ ਨਹੀਂ ਸਕਦੇ? 10,000 ਕੀ 10 ਲੱਖ ਬੰਦਾ ਵੀ ਇੱਕੋ ਤੀਰ ਦੇ ਨਾਲ ਮਾਰ ਸਕਦੇ ਸੀ, ਪਰ ਮਹਾਰਾਜ ਕਹਿੰਦੇ ਨਾ, ਹੁਕਮ ਨਹੀਂ ਕੀਤਾ ਮਹਾਰਾਜ ਨੇ। ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਸਭ ਤੋਂ ਉੱਚਾ ਆਸਣ ਲਾ ਕਰਕੇ ਦਿੱਤਾ ਤੇ ਬਰੂਦ ਦਿੱਤਾ ਤੇ ਨਾਗਣੀ ਤੇ ਬਾਗਣੀ ਦੋ ਬੰਦੂਕਾਂ ਦਿੱਤੀਆਂ। ਕਿਹਾ ਬਾਬਾ ਜੀ ਤੁਹਾਡੇ ਤੋਂ ਵੱਡਾ ਦੁਨੀਆ ਤੇ ਨਿਸ਼ਾਨਚੀ ਕੋਈ ਪੈਦਾ ਨਹੀਂ ਹੋ ਸਕਦਾ। ਸਭ ਤੋਂ ਵੱਡੇ ਦੁਨੀਆ ਦੇ ਨਿਸ਼ਾਨਚੀ ਬਾਬਾ ਜੀਵਨ ਸਿੰਘ ਉੱਡਦੀ ਚਿੜੀ ਨੂੰ ਬੰਦੂਕ ਦਾ ਨਿਸ਼ਾਨਾ ਮਾਰ ਕੇ ਥੱਲੇ ਸੱਟ ਦਿੰਦੇ ਸੀ, ਪਰ ਨਹੀਂ ਸੀ ਲਾਉਣ ਦਿੰਦੇ। ਤੇ ਕਲਗੀਧਰ ਜੀ ਨੇ ਕਿਹਾ ਬਾਬਾ ਜੀ ਤੁਹਾਡੀ ਡਿਊਟੀ ਇਹ ਹੈ, ਜੇ ਕੋਈ ਵੈਰੀ ਕੋਈ ਮੁਗਲ ਗੜ੍ਹੀ ਦੇ ਨੇੜੇ ਆਉਂਦਾ ਨਾ, ਬਰੂਦ ਭਰ ਕੇ ਬੰਦੂਕ ਦੇ ਵਿੱਚ ਗੋਲੀ ਖੋਪੜੀ ਦੇ ਵਿੱਚ ਮਾਰਨੀ। ਜੇ ਕੋਈ ਕੰਧ ਤੇ ਚੜ੍ਹਦਾ ਗੜ੍ਹੀ ਦੀ, ਗੋਲੀ ਭਰ ਕੇ ਵੈਰੀ ਦੇ ਸਿੱਧੀ ਹਿੱਕ 'ਚ ਮਾਰਨੀ। ਤੇ ਬਾਬਾ ਜੀਵਨ ਸਿੰਘ ਜੀ ਨਿਸ਼ਾਨਚੀ ਪੱਕੇ ਸਨ, ਮਹਾਰਾਜ ਦਾ ਹੁਕਮ ਮੰਨਿਆ, ਗੜ੍ਹੀ ਦੇ ਉੱਤੇ ਆਸਣ ਲਾਇਆ ਤੇ ਬੰਦੂਕਾਂ ਤਨਾਤ ਕੇ ਨਾਗਣੀ ਤੇ ਬਾਗਣੀ ਬਰੂਦ ਭਰ ਲੈਣਾ, ਜਿਹਨੇ ਗੜ੍ਹੀ ਦੇ ਕੋਲੇ ਆਉਣਾ ਤੇ ਸਿੱਧੀ ਕਰਕੇ ਸਿੱਧੀ ਖੋਪੜੀ ਦੇ ਵਿੱਚ ਨਿਸ਼ਾਨਾ ਮਾਰਨਾ।